ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕਰਦੇ ਹਾਂ ਸਟਾਰਟ। ਵੋਟਾਂ ਦਾ ਹੋਕਾ ਤਾਂ ਲਾਜ਼ਮੀ ਦੇਣਾ ਹੀ ਦੇਣਾ। ਹਜੇ ਸਿਮਰਨਜੀਤ ਸਿੰਘ ਮਾਨ, ਆਪਣੀ ਸਿੱਖ ਕਮਿਊਨਿਟੀ ਦੇ ਵੱਡੇ ਜਰਨੈਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਲੱਖਾ ਸਿਧਾਣਾ, ਸਰਬਜੀਤ ਸਿੰਘ ਖਾਲਸਾ, ਜੋਧ ਲੁਧਿਆਣੇ ਤੋਂ ਨੇ ਭਾਈ ਸਾਹਿਬ, ਸਾਰੇ ਜਾਣੇ ਫੁੱਲ ਸਪੋਰਟ ਕਰੋ। ਪੰਥ ਦਾ ਮਸਲਾ ਵੀ ਮਹਾਰਾਜ ਦੇ ਇੱਕ ਵਾਰੀ ਆਪਾਂ ਆਪਣੇ ਜਰਨੈਲਾਂ ਨੂੰ ਜਿਤਾ ਕੇ ਦਿੱਲੀ ਭੇਜੀਏ। ਕਰਦੇ ਹੁਣ ਐਕਸਰਸਾਈਜ਼ ਸਟਾਰਟ। ਗਰਮੀ ਬਹੁਤ ਪੈਂਦੀ ਆ ਹਨਾ। ਚਲ ਗਰਮੀ ਗਰਮੀ ਇਹ ਵੀ ਕਹਿੰਦੇ, ਮੈਂ ਕਿਹਾ ਇਹਨਾਂ ਨੂੰ ਕਿਹਾ ਉਹਦੇ ਭੱਠੇ ਵਾਲੇ ਦਿਖਾਈ ਮਾੜਾ ਜਿਹਾ ਜ਼ੂਮ ਕਰੀ ਹਨਾ। ਅਸੀਂ ਗਰਮੀ ਕਰਨ ਲੱਗ ਗਏ ਵੀ ਗਰਮੀ ਹੈਗੀ ਆ ਵਿਹਲੜ ਨੂੰ, ਜਿਹੜਾ ਵਿਹਲਾ ਵਾ ਉਹ ਦੇਖੋ। ਇਹ ਕਿੰਨੇ ਵਜੇ ਤੱਕ ਕਰਦੇ ਕੰਮ?
ਇਹ ਰਾਤ ਦੋ ਵਜੇ ਲੱਗ ਜਾਂਦੇ ਜੀ।
ਹੁਣ ਹਟੇ ਹਟੇ ਨਹੀਂ?
ਹਟਦੇ।
ਦੁਪਹਿਰ ਦੁਪਹਿਰ ਉੱਤੋਂ ਦੀ ਚੱਲਦਾ। ਦੇਖੋ ਜੀ, ਰਾਤ ਨੂੰ ਦੋ ਵਜੇ ਚੱਲਦੇ ਆ। ਇਹਨਾਂ ਦੀ ਵੀਡੀਓ ਵੀ ਕਰਾਂਗੇ ਆਪਾਂ ਸਾਂਝੀ। ਤੇ ਕੰਮ ਚੱਲ ਰਿਹਾ, ਪੂਰੀ ਗਰਮੀ ਆ, ਅਸੀਂ ਸ਼ਾਮੇ ਕਰਦੇ ਆ ਐਕਸਰਸਾਈਜ਼। ਗੱਲ ਕੀ ਆ, ਵਿਹਲੜ ਨੂੰ ਗਰਮੀ ਲੱਗੂ, ਜਿਹੜਾ ਵਿਹਲਾ ਏਸੀ 'ਚ ਬੈਠਾ ਜਾਂ ਬੱਸ ਏਸੀ 'ਚ ਪਿਆ ਜਾਂ ਪੱਖੇ ਮੂਹਰੇ ਪਿਆ, ਜਿਹੜਾ ਵਿਹਲਾ ਉਹਨੂੰ ਗਰਮੀ ਲੱਗੂ, ਕੰਮ ਕਰਨ ਨੂੰ ਕੋਈ ਗਰਮੀ ਨਹੀਂ ਲੱਗਦੀ। ਬਸ ਇਹੀ ਥਿਊਰੀ ਆ। ਉਹਨਾਂ ਕੋਲ ਨਾ ਕੋਈ ਠੰਡੇ ਪਾਣੀ ਦਾ ਪ੍ਰੋਸੀਜਰ ਆ, ਨਾ ਕੋਈ ਵਧੀਆ ਬਸਤਰਾਂ ਦਾ ਪ੍ਰੋਸੀਜਰ ਆ, ਫੇਰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਹਾਰਡ ਕੰਮ ਆ ਕਰ ਰਹੇ ਆ। ਚਲੋ ਬਈ ਬਣਾਈਏ ਰੇਲਾ ਐਕਸਰਸਾਈਜ਼ ਦਾ। ਇੱਧਰ ਇਹ ਸਾਡੀ ਹੈਗੀ ਆ ਏ ਟੀਮ, ਠੀਕ ਆ ਜੀ। ਅੱਜ ਇਹਨਾਂ ਨੂੰ ਮੈਂ ਜਗ੍ਹਾ ਵੀ ਵੰਡ ਕੇ ਦੇਤੀ ਬਈ ਆਪੋ ਆਪਣੀ ਜਗ੍ਹਾ ਤੇ ਬਹਿਣਾ, ਆਪੋ ਆਪਣੀਆਂ ਇੱਟਾਂ ਸਹੀ ਰੱਖਣੀਆਂ ਨੇ, ਆਪੋ ਆਪਣੀ ਜਗ੍ਹਾ ਤੇ ਛੱਟਾ ਮਾਰਨਾ, ਠੀਕ ਆ ਜੀ। ਅੱਗੇ ਇਹ ਥੋੜਾ ਜਿਹਾ ਘੋਲ ਕਰਦੀ ਆਹ ਹੈਗੀ ਆ ਇੱਧਰਲੀ, ਇੱਥੋਂ ਤੇ ਸਟਾਰਟ ਬੀ ਟੀਮ, ਠੀਕ ਆ ਜੀ। ਇਹਨਾਂ ਨੇ ਚਲੋ ਬਹੁਤ ਵੇਟ ਵੂਟ ਬਹੁਤ ਲਾਸ ਕੀਤਾ, ਲੂਜ਼ ਕੀਤਾ, ਘਟਾਇਆ ਪੰਜਾਬੀ 'ਚ ਹਨਾ, ਬਹੁਤ ਵਧੀਆ ਗੱਲ ਆ। ਇਹ ਕਿਵੇਂ ਬੈਠਾ ਥੱਲੇ ਲਾ। ਚਲੋ ਚਲੋ ਰੈਡੀ। ਪੈਰਾਂ ਵਾਲੀ ਬਈ ਟਿਕਾ ਕੇ, ਪੱਚੀ ਦਾ ਟਿਕਾ ਕੇ, ਵੈਰੀ ਗੁੱਡ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ, ਕੋਈ ਗੋਡੇ ਨੂੰ, ਗਿੱਟੇ ਨੂੰ, ਕੋਈ ਸਾਹ ਲੈਣ 'ਚ ਤਕਲੀਫ, ਹਟ ਕੇ ਰੈਸਟ ਕਰ ਸਕਦਾ, ਪਾਣੀ ਪੀ ਸਕਦਾ, ਕੋਈ ਬੰਦਸ਼ ਨਹੀਂ। ਰੋਜ਼ ਮੈਂ ਦੱਸਣਾ ਹੀ ਤੁਹਾਨੂੰ ਪਲੀਜ਼, ਠੀਕ ਆ ਨਾ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ, ਕਿਤੇ ਦਰਦ ਆਉਂਦਾ, ਕਿਤੇ ਮਸਲ ਖਿੱਚ ਹੁੰਦਾ, ਕੋਈ ਦੇਹ ਤੇਹ ਲੱਗਦੀ ਆ, ਕਦੋਂ ਮਰਜ਼ੀ ਹਟ ਕੇ ਪਾਣੀ ਪੀ ਸਕਦੇ, ਮੇਰੇ ਤੋਂ ਕੋਈ ਪੁੱਛਣ ਦੀ ਲੋੜ ਨਹੀਂ। ਅੱਗੇ ਪਿੱਛੇ ਵੀ ਬਾਈ ਚਾਂਸ ਮੈਂ ਨਾ ਆਵਾਂ, ਕਈ ਵਾਰੀ ਐਕਸਰਸਾਈਜ਼ ਦਾ ਹੋ ਜਾਂਦਾ, ਕਦੇ ਹੋਇਆ ਤਾਂ ਹੈ ਨਹੀਂ ਇਹ, ਠੀਕ ਆ ਜੀ। ਹੋ ਗਿਆ ਵੀਹ ਦਾ, ਪੱਚੀ ਦਾ, ਰੈਡੀ, ਪੱਚੀ ਦਾ ਹੋਰ ਟਿਕਾ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਘੜੀਸਾ ਪਾ ਦੇ ਘੜੀਸਾ, ਹਾਂ Good good good. B ਵਾਲੇ ਰੈਸਟ ਕਰੋ, ਬੀ ਵਾਲੇ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਨਾ? ਰੈਡੀ, ਬੀ ਦਾ ਗੋ। ਬਿੱਲੂ ਖਿੱਚ ਕੇ ਮੂਰਲੀ ਲੈਂਡ 'ਚ ਲੱਗਣਾ ਸਖਾਲਾ ਨਹੀਂ। ਮੂਰਲੀ ਲੈਂਡ 'ਚ ਨੇ ਬਿੱਲੂ, ਹਰਿਆਣਾ, ਰੱਬੋਂ ਤੇ ਫਤਿਹ। ਪੰਦਰਾਂ ਦਾ ਗੋ। ਵੀਹ, ਦਸ ਦਾ। ਰਿਲੈਕਸ, ਰਿਲੈਕਸ ਕਰ ਲਓ, ਕੋਈ ਨਾ। ਸਟ੍ਰੈਚ ਕਰ ਲਓ ਲੱਤਾਂ ਹੌਲੀ ਕਿਤੇ, ਮੂਹਰੇ ਪਿੱਛੇ ਵਾਲੀ ਕਰ ਲਓ, ਮੂਹਰੇ ਪਿੱਛੇ ਵਾਲੀ ਕਰ ਲਓ। ਤੁਸੀਂ ਨਹੀਂ ਬੈਠੋ। ਰੈਡੀ, ਵੀਹ ਦਾ, ਖਿੱਚ ਕੇ। ਹਾਂ, ਮੂਹਰੇ ਪਿੱਛੇ ਵਾਲਾ ਕਰੋ, ਸਟ੍ਰੈਚ ਕਰਨਾ ਲਾਜ਼ਮੀ ਪੁੱਤ, ਲਾਲਚ ਨਾਲ, ਲਾਲਚ ਨਾਲ ਸਟ੍ਰੈਚ, ਲਾਲਚ ਨਾਲ। ਗੁੱਡ। ਰੈਡੀ, ਦਸ ਦਾ ਗੋ। ਖਿੱਚ ਕੇ। ਰੱਖੀ ਦਾ ਨਹੀਂ ਹੁੰਦਾ ਅੰਦਰ ਕੁਛ ਵੀ। ਇਹ ਐਕਸਰਸਾਈਜ਼ ਇਹੋ ਜਿਹੀ ਆ, ਜੇ ਜ਼ੋਰ ਜਿੰਨਾ ਲਾਉਂਗੇ ਓਨਾ ਵਧੂ, ਜਿੰਨਾ ਘੱਟ ਲਾਉਂਗੇ ਓਨਾ ਘਟੂ। ਸਿੱਧੀ ਜਿਹੀ ਗੱਲ ਹੀ ਹੈ। ਚਲੋ ਰੈਡੀ, ਪੱਚੀ ਦਾ ਗੋ। ਰੈਡੀ, ਦਸ ਦਾ, ਖਿੱਚ ਕੇ, ਖਿੱਚ ਕੇ ਅੰਬੇ, ਭਾਰ ਦੇ ਕੇ, ਭਾਰ ਦੇ ਕੇ, ਬਹਿ ਕੇ ਭਾਰ ਦੇਣਾ, ਭਾਰ। ਗੁੱਡ ਗੁੱਡ ਗੁੱਡ, ਬਹੁਤ ਵਧੀਆ। ਵੀਹ ਦਾ ਗੋ।
ਇਹ ਕੰਡੇ ਕੱਢ ਆ। ਹੂੰ ਅਸੀਂ ਕਰਦੇ ਹੀ ਕੰਡੇ ਕੱਢ ਆ, ਅਸੀਂ ਮਿੱਚ ਮਿੱਚ ਕਰੀ ਨਹੀਂ ਕਦੇ। ਇਹਨੇ ਹੈਵੀ ਬਹੁਤ ਗੱਡੀਆਂ ਜਿਨ੍ਹਾਂ ਨੇ ਵੀਹ ਵੀਹ ਕਿਲੋ ਵਜਨ, ਪੰਦਰਾਂ ਪੰਦਰਾਂ ਕਿਲੋ ਲੂਜ਼ ਕੀਤਾ ਇਹ ਮੁੰਡੇ ਨੇ। ਚਲੋ ਵੀ ਰੈਡੀ, ਪੰਦਰਾਂ ਦਾ ਖਿੱਚ ਕੇ। ਗੁੱਡ ਮੋਟਿਆ, ਇੱਕ ਕੁਆਂਟਲ ਪੱਚੀ ਕਿਲੋ ਦਾ ਸੀ ਪੱਗ ਵਾਲਾ ਮੁੰਡਾ, ਕਾਲੇ ਵਾਲਾ। ਇਹਨੇ ਵੀ ਵੀਹ ਕਿਲੋ ਲੂਜ਼ ਕੀਤਾ, ਉਹਨੇ ਵੀ ਵੀਹ ਪੱਚੀ ਕੀਤਾ ਹੈ। ਬਹੁਤ ਕਾਇਮ ਨੇ ਐਕਸਰ ਨੂੰ ਲੈ। ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ ਪੁੱਤਰੋ, ਬਹੁਤ ਵਧੀਆ। ਸਿਰਾ ਕਰਤਾ ਸਿਰਾ। ਪਤਾ ਲੱਗੂ ਨਾਲੇ ਤੁਹਾਡੇ ਪਿੰਡ ਵਾਲਾ ਵੀ ਕੀ ਬੱਲੋ ਪਾਉਂਦੇ ਆ ਉੱਥੇ ਜਾ ਕੇ, ਸਮਝ ਗਏ? ਘੱਟੋ ਘੱਟ ਕਿੰਨਾ ਕਿੰਨਾ weight lose ਕਰਤਾ ਪੁੱਤ?
ਮੇਰਾ ਪੰਦਰਾਂ ਕਿਲੋ ਹੋ ਗਿਆ।
ਪੰਦਰਾਂ ਕਿਲੋ। ਕਿੰਨੇ ਚਿਰ ਚ?
ਮੇਰਾ ਮਹੀਨੇ ਜੀ।
ਮਹੀਨੇ 'ਚ ਪੰਦਰਾਂ। ਤੇਰਾ ਵੀ ਸ਼ੇਰਾ?
ਮੇਰਾ ਜੀ ਡੇਢ ਮਹੀਨੇ 'ਚ ਬਾਈ ਕਿੱਲੋ ਵਜਨ ਲੂਜ਼ ਹੋ ਗਿਆ।
ਡੇਢ ਕਿਲੋ, ਡੇਢ ਮਹੀਨੇ 'ਚ ਬਾਈ ਕਿਲੋ। ਤੇਰਾ ਵੀ ਸ਼ੇਰਾ?
ਮਹੀਨੇ ਨੌ ਕਿੱਲੋ।
ਮਹੀਨੇ 'ਚ ਨੌ kilo. Very good, very good. ਇੱਕ ਹੋਰ ਸੀ ਜ਼ਿਆਦਾ ਲੂਜ਼ ਵਾਲਾ।
ਬਾਈ ਜੀ, ਮਹੀਨੇ ਵਿੱਚ ਪੰਦਰਾਂ ਕਿਲੋ ਲੂਜ਼ ਕੀਤੇ।
Very good, very good. ਸਵਾਦ ਲਿਆ ਤਾਂ ਨਾ। ਕੋਈ ਪ੍ਰੋਡਕਟ ਨਹੀਂ ਬਾਈ, ਕੋਈ ਬੰਦਸ਼ ਨਹੀਂ, ਪੂਰੀ ਖਾਣਾ ਖੁਣਾ ਠੋਕ ਕੇ ਖਾਂਦਾ। ਥੋੜਾ ਰੋਟੀ ਤੋਂ ਕੰਟਰੋਲ ਰੱਖਿਆ ਵੀ ਰੋਟੀ ਘੱਟ ਖਾਓ, ਘਿਓ ਘਿਓ ਠੋਕ ਕੇ ਪੀਓ, ਕਿੰਨਾ ਮਰਜ਼ੀ ਖਾਓ। ਹੈਂ, ਰਸ ਰੋਸ ਵੀ ਪੂਰਾ ਦੋ ਟਾਈਮ ਪੀਂਦੇ ਆ। ਰਸ ਵਾਲਾ ਆਉਂਦਾ ਫਰੈਸ਼, ਉਹ ਚ ਕਹਿ ਕੇ ਪੀ ਜਾਂਦਾ ਗਲਾਸ। ਝੂਠ ਨਹੀਂ ਬੋਲਣਾ। ਕੈਮ ਪੇ ਪੀਣਾ? ਦੋ ਤੋਂ ਵੱਧ ਵਾਲਾ ਹੈ ਕੋਈ? ਸਹੀ, ਝੂਠ ਨਹੀਂ।
ਪਹਿਲਾਂ ਪੀਂਦੇ ਸੀਗੇ, ਬੰਦ ਕਰਤਾ ਫਿਰ ਜੀ।
ਅੱਛਾ, ਹੁਣ ਘਟਾਤਾ।
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ। ਹਨਾ, ਜਦੋਂ ਆਪਾਂ ਟੀਚ ਕਰਦੇ ਆ, ਦੱਸਦੇ ਆ ਇਹਨਾਂ ਨੂੰ, ਇਹ ਗੱਲ ਪੈਂਦੀ ਹੈ ਦਿਮਾਗ 'ਚ। ਜਦੋਂ ਆਪਾਂ ਦੱਸਾਂਗੇ, ਐਕਸਰਸਾਈਜ਼ ਦੇ ਵਿੱਚ ਦੱਸਾਂਗੇ, ਫੇਰ ਪਊਗੀ ਦਿਮਾਗ 'ਚ। ਜੇ ਫੜ ਕੇ ਸੀਟੀ ਫਰ ਫਰ, ਫੇਰ ਨਹੀਂ ਪੈਣੀ, ਸਮਝ ਗਏ? ਰੈਡੀ, ਪੱਚੀ ਦਾ ਗੋ। ਖਿੱਚ ਕੇ ਖਾਈ ਜਾਣਾ। ਹਾਂ, ਪੰਦਰਾਂ ਦਾ ਖਾਲਸਾ, ਖਿੱਚ ਕੇ। ਗੁੱਡ ਬਈ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਸਾਹ ਲੈ ਕੇ, ਸਾਹ ਲੈ ਕੇ ਪੁੱਤ, ਕੋਈ ਨਾ। ਰੈਡੀ, ਡਬਲ ਵੀਹ ਦਾ ਗੋ।
ਥੱਲੇ ਥੱਲੇ ਬਈ ਥੱਲੇ। ਓ ਕੀ ਹੋ ਗਿਆ? ਪੰਦਰਾਂ ਦਾ ਗੋ। ਤੁਸੀਂ ਦਸ ਦਾ ਲਾਓ, ਵੀਹ ਵਾਲੇ। ਗੁੱਡ ਗੁੱਡ, ਡਬਲ ਦਾ ਲਾਉਣਾ ਪੁੱਤ। ਦਸ ਹੋਰ ਗੋ। ਵੀਹ ਵਾਲੇ ਛੇ ਦਾ ਖਿੱਚ ਕੇ। ਗੁੱਡ, ਰਿਲੈਕਸ ਰਿਲੈਕਸ ਕਰੋ, ਕਰ ਲਓ ਕਰ ਲਓ, ਬਹਿ ਕੇ ਕਰ ਲਓ, ਖੜ ਕੇ ਕਰ ਲਓ, ਰਿਲੈਕਸ ਕਰ ਲਓ। ਉਧਰ ਵੀ ਫੌਜ ਸਾਡੀ ਬੈਠੀ ਆ ਹਨਾ, ਉਧਰ ਵੀ ਉਹਨਾਂ ਨੂੰ ਵੀ ਦਿਖਾ ਦਈਏ। ਇਹ ਮਾਡਲ ਆ ਸਾਡਾ ਟਰੱਥ ਆ, ਦਿਖਾਵਾਂਗੇ ਸਾਨੂੰ। ਇਹ ਖਾਲਸਾ ਜੀ ਆ, ਇਹ ਪ੍ਰਭਜੋਤ ਆ, ਇਹ ਕਿਹੜੀ ਪੰਜਾਬ ਪੰਜਾਬ ਇਲੈਵਨ ਵਾਲਾ ਸੈਮ ਕਰਨ ਹੈ। ਬਿਨੇ ਬਿਨੇ ਖੱਤਰੀ ਦੇ ਪਿੰਡ ਖਰੈਟੀ, ਰੈਕੂ ਖਰੈਟੀ, ਹਰਿਆਣਾ, ਰਾਜਸਥਾਨ।
ਖਰੈਂਟੀ ਬਾਈ।
ਚੂੜ ਚੱਕ, ਪਾਣੀ ਨਹੀਂ ਬਾਹਲਾ ਪੀਦਾ, ਲਿਮਟ ਦਾ ਘੁੱਟ ਦੋ ਘੁੱਟਾਂ ਪਾਣੀ ਤੇ ਉਹੀ ਅੜ ਗਏ। ਬਾਹਲਾ ਵੀ ਪਾਣੀ ਗਲਤ ਆ ਪੁੱਤ, ਮੂੰਹ ਜਾਂ ਗਿੱਲਾ ਕਰੀਦਾ ਹੁੰਦਾ। ਮਿੰਟ ਸਿਰੋਂ ਗਿਆਰਾਂ ਲੱਗੇ ਆ ਤੁਹਾਡੇ ਹਜੇ। ਚਲੋ ਰੈਡੀ, ਵੀਹ ਦਾ ਗੋ, ਡਬਲ। ਇਹ ਸਾਈਡ ਤੇ ਸੀ, ਸਾਹ ਸੂ ਲਈ ਜਾਂਦੇ ਸੀ ਨਾ, ਖਿੱਚ ਦਿੰਦੇ ਆ। ਇਹ ਵੀ ਪੰਦਰਾਂ ਦਿਨੇ ਸਾਹ ਲੈ ਲਿਆ ਕਰ, ਗਿਣਤੀ ਕਰੀਦੀ ਆਪਦੀ। ਮੂੰਹ ਮਾ ਗਿੱਲਾ ਕਰਨਾ, ਮੂੰਹ ਗਿੱਲਾ ਕਰ ਲਈਦਾ, ਕੋਈ ਚੱਕਰ ਨਹੀਂ ਹੁੰਦਾ, ਸਮਝ ਗਏ? ਕਰਨਾ। ਵਾਹਿਗੁਰੂ। ਚਲੋ ਵੀ ਰੈਡੀ, ਪੱਚੀ ਦਾ ਸਾਈਡ ਤੇ ਪੈਰ, ਤੁਸੀਂ ਪੰਦਰਾਂ ਦਾ, ਵੀਹ ਵਾਲੇ।
ਆ ਬੰਨਿਆ ਹੋਇਆ ਤੇ ਧਾਗਾ ਜਿਹਾ ਪਤਾ ਲੱਗਦਾ ਵੀ ਉੱਤੇ ਆ ਗਈ, ਐਂ ਵੀ ਛੱਡ ਦਿੰਨੇ ਆ। ਹੁਣ ਟਿੱਡੀ ਟਿੱਡੀ ਵਰਗੇ ਟਿੱਡੀ ਬਾਲੇ ਦਿਨਾਂ ਬਾਅਦ ਪਾਇਆ ਹੱਥ ਨੂੰ ਅੱਜ। ਵੀਹ ਦਾ, ਵੀਹ ਵਾਲੇ ਪੰਦਰਾਂ ਦਾ। ਕੋਈ ਵੀ ਚੀਜ਼ ਆ ਨਾ ਮਿਹਨਤ ਦੀ ਆ, ਕਰਤ ਵਿੱਦਿਆ ਹੈ, ਐਵੇਂ ਨਹੀਂ ਕਹਿੰਦੇ। ਖਿੱਚੀ ਦਾ ਅੱਠ ਗੇਰੀ ਵੀ ਇੱਕ ਸਾਹ ਚ, ਪਰ ਤਿੰਨ ਤਿੰਨ ਗੇਰੀ ਚ ਹੋ ਗਈ ਤਸੱਲੀ। ਪੰਦਰਾਂ ਕੁ ਦਿਨ ਚ ਪਹੁੰਚ ਜਾਂਗੇ ਉੱਥੇ ਤੱਕ, ਪੰਦਰਾਂ ਵੀਹ ਦਿਨ ਲੱਗਣਗੇ। ਹਰੇਕ ਚੀਜ਼ ਕਰਤ ਵਿੱਦਿਆ ਜੇ ਕਰੋਗੇ ਹਨਾ। ਅੱਠ ਗੇਰੀ ਸੱਤ ਗੇਰੀ ਖਿੱਚੀ ਇੱਕ ਸਾਹ ਚ, ਪਰ ਅੱਜ ਮੈਨੂੰ ਇਹਦੇ ਨੂੰ ਪਾਇਆ ਹੱਥ ਖਾਸੇ ਚਿਰ ਬਾਅਦ, ਦੋ ਤਿੰਨ ਮਹੀਨੇ ਬਾਅਦ। ਅੱਜ ਤਿੰਨ ਗੇਰੀ ਖਿੱਚ ਹੋਈ ਆ। ਚਲੋ ਪਲੈਂਕ ਲਾਓ, ਰੈਡੀ ਰੈਡੀ, ਕੂਹਣੀਆਂ ਲਾ ਕੇ ਥੋੜਾ ਸੁਖਾਲਾ ਕਰਾ ਕਰ ਦੇਣਾ ਸਾਡਾ ਕੰਮ। ਗਿੱਟੇ ਜੋੜ ਕੇ ਐਦਾਂ, ਪੰਜੇ ਬਾਹਰ, ਗਿੱਟੇ ਜੋੜ ਕੇ। ਗੱਲ ਕੀ, ਕੋਰ ਦਾ ਵੀ ਜ਼ੋਰ ਲੱਗੂ ਤੁਹਾਡੀ ਦਾ ਇਹਦਾ, ਠੀਕ ਆ ਨਾ? ਹਾਂ ਤਾਹਾਂ ਭਾਈ ਸਾਹਿਬ, ਹੈਲੋ, ਤਾਹਾਂ ਬਾਹਾਂ ਤਾਹਾਂ, ਇੱਥੇ ਇੱਥੇ ਐ ਨਹੀਂ ਕਰਨੀ, ਐ ਇੱਥੇ। ਹਾਂ, ਵੈਰੀ ਗੁੱਡ।
ਗੁੱਡ ਗੁੱਡ ਗੁੱਡ, ਲਾ ਕੇ ਬਹੁਤ ਵਧੀਆ। ਕੋਰ ਦੇ ਵਿੱਚ ਸਾਰਾ ਕੁਝ ਹੀ ਆਦਾ। ਦਵਿੰਦਰ ਜੀ, ਲੱਤ ਤਾਂ ਚੱਕੋ ਬੈਕ। ਹਾਂ, ਤੇਰੇ ਮੂਹਰੇ ਦੇਖ ਲੈ ਫਤਿਹ ਵੱਲ ਕਿਵੇਂ ਆ, ਹਰਿਆਣੇ ਵੱਲ ਦੇਖ ਲੈ ਬਿੱਲੂ। ਗੁੱਡ। ਇੱਥੋਂ ਪਤਾ ਲੱਗਦਾ ਵੀ ਐਕਸਰਸਾਈਜ਼ ਕਿੰਨੀ ਕੁ ਆਪਣੀ। ਬੀ ਵਾਲੇ ਡੱਕ ਤਕਰੀਬਨ ਸਾਰੇ ਥੱਲੇ ਹੈਂ, ਗਲਤ ਕਰੀ ਜਾਂਦੇ ਆ। ਸਾਹ ਲੈ ਲਓ, ਗਲਤ ਕਰਨ ਨਾਲੋਂ ਤਾਂ ਗਲਤ ਕਰਨ ਨਾਲੋਂ ਸਾਹ ਲੈ ਲਓ, ਗੋਡਾ ਲਾ ਕੇ ਤਾਂ ਹੱਥ ਖੜੋ। ਇਹ ਪੁਰਾਣੇ ਆ ਮੁੰਡੇ ਖੜੇ ਨਾ ਉਵੇਂ ਚੋ ਢਾਈ ਗੰਗੂ ਐ ਲਾਈ ਹੁੰਦੀ ਆ ਉਹ ਡਾਟ। ਰਿਲੈਕਸ ਚਲੋ। ਸਾਹ ਹੱਥ ਲਾਲ ਸੁਰਖ ਕਰਦੇ ਪਾਉਣੀ ਆ। ਲੈ ਲੈ, ਪੰਦਰਾਂ ਦਿਨ ਨੂੰ ਸਹੀ ਹੋ ਜਾਣਗੇ। ਜੇ ਦੋ ਟਾਈਮ ਕਰਾਂਗੇ ਤਾਂ ਉੱਥੇ ਜਾਊਗਾ ਸਟੈਪ। ਇਹ ਨਹੀਂ ਗੱਲ ਵੀ ਦੋ ਚਾਰ ਦਿਨ ਚ, ਘੱਟੋ ਘੱਟ ਵੀਹ ਦਿਨ ਚ ਉੱਥੇ ਬੋਡੀ ਚਲੀ ਜਾਊਗੀ, ਪੰਦਰਾਂ ਵੀਹ ਦਿਨ। ਚਲੋ ਰੈਡੀ, ਲਾਓ ਪਲੈਂਕ। ਸਹੀ ਤਰੀਕੇ ਨਾਲ ਭਾਈ ਸਾਹਿਬ, ਚਿੱਟੀ ਨਿੱਕਰ ਇਦੂ ਨਾ ਲਾਵੋ, ਨਹੀਂ ਲੱਗਦਾ। ਡੰਡ ਡੁੰਡ ਲਾ ਲਓ। ਬੈਕ ਜਮਾ ਸਿੱਧੀ, ਹਾਂ, ਥੱਲੇ ਨਹੀਂ ਸਿੱਟਣੀ ਨਾ ਤਾਂ ਚੱਕਣੀ ਆ। ਗੋਡਾ ਐਕਸਰਸਾਈਜ਼ ਵਾਲੇ ਦਾ ਕੋਈ ਚੱਕਰ ਨਹੀਂ, ਪੰਦਰਾਂ ਮਿੰਟ ਖੜਾਈ ਰੱਖ। ਉਹ ਹੋ ਗਏ ਪੁੱਠੇ ਪੰਜ ਉਹਦੇ ਉਧਰ।
ਗਲੀ ਬੰਦ ਹੋਈ ਹੋਈ ਹੈ ਨਾ। ਇਹ ਵਾਲੇ ਅੱਜ ਗੱਡੇ ਜੋ ਦੇਖਿਆ, ਉਹ ਗਿਆ ਨਾ ਉਹ ਪਰਲਾ ਨੀਲੇ ਵਾਲਾ, ਮੈਂ ਤੈਨੂੰ ਕਹਿੰਦਾ ਹਿੱਲੂ ਕਬੂਤਰ। ਚੱਲ ਉਧਰ ਚੱਕ ਇੱਟਾਂ। Very good. ਉਹ ਬੱਲੇ ਤੇਰੇ, ਤੂੰ ਚੱਕ, ਤੂੰ ਤਾਂ ਕੜਿਆ ਖੜਾ ਭਾਈ। ਆਹ ਮੁੰਡੇ ਦੇ ਮਾਰ ਮਾੜਾ ਜੇ। ਇਹ ਇਹ ਸੀ ਟੀਮ ਸੀ, ਬਹੁਤ ਵਧੀਆ ਨੇ ਐਕਸਰਸਾਈਜ਼ ਕੀਤੀ। ਮੈਨੂੰ ਮਹੀਨਾ ਡੂਢ ਕੁ ਮਹੀਨਾ ਹੀ ਹੋਇਆ, ਇਹ ਚ ਆ ਗਿਆ, ਫਸਿਆ ਖੜਾ ਬਰਾਬਰ। Relax, very good. B ਵਾਲਿਓ ਉੱਠੋ, ਇੱਟਾਂ ਲਾਓ, ਸਾਈਡ ਤੇ ਧਰੋ, ਧਰ ਦੋ ਫੁਰਤੀ ਨਾਲ। ਦਵਿੰਦਰ, ਦਸ ਮੀਟਰ ਦੇ ਚਾਲੀ ਸਟਾਰਟ ਦਵਾ ਦੇ ਇਹਨਾਂ ਦੇ। ਦਸ ਮੀਟਰ ਦੇ, ਦਸ ਮੀਟਰ ਇੱਥੋਂ ਪਿੱਪਲ ਜਿੰਨੀ ਆ, ਆ ਪਿੱਪਲ ਜਿੰਨੀ, ਔਰਲੇ ਪਾਸੇ ਖੜ ਕੇ ਉਰੇ ਹੀ ਵਾਪਸ ਆਉਣਾ। ਭੱਜ ਕੇ ਚਲੇ ਜਾਓ, ਬਣਾ ਦਿਓ ਰੇਲ, ਉੱਧਰ ਮਾਰ ਦੇ। ਚਲੋ ਚਲੋ, ਟੱਡੀਰੀ ਦੇ ਆਂਡੇ ਨਾਲ ਨਾਲੇ ਭੰਦੇ ਹੋ। ਟਕਾ ਕੇ ਲਵਾ ਦੀ, ਸਾਹ ਦਬਾ ਕੇ ਪਾਣੀ ਪਿਲਾ ਦੀ ਕਿ ਘੁੱਟ ਕੇ ਪਿਲਾਉਣਾ। ਵੀਹ ਸੈੱਟ ਦੰਦਾਂ ਦੇ ਲਾ ਲਓ। ਕਿਹੜੇ ਲਾਓਗੇ ਉੱਪਰ ਦੇ? ਚਲੋ ਲਾਓ ਵੀਹ ਸੈੱਟ। ਚਲੋ ਕਰੋ, ਚਲੋ ਰੈਡੀ ਗੋ। ਖਿੱਚ ਕੇ, ਖਿੱਚ ਕੇ ਪੰਜਾਹ ਦਾ ਲਾਉਣਾ, ਲਗਾ ਕੇ ਪੰਜਾਹ ਦਾ, ਪੰਜਾਹ ਦਾ। ਹਾਂ, ਹੋ ਗਏ।